ਹੋ ਮਾਤਾ ਚੰਦਕੁੰਨੀ ਦੇ ਸ਼ਾਵਨ ਦੇ ਨవరਤੇ ਕੱਲ ਤੋਂ ਸ਼ੁਰੂ ਹੋਣ ਜਾ ਰਹੇ ਆ ਤੇ ਟ੍ਰੈਫਿਕ ਪੁਲਿਸ ਬਣਾ ਕੀ ਪ੍ਰਬੰਧ ਕੀਤੇ ਗਏ ਆ ਜੀ ਜੈ ਮਾਤਾ ਦੀ ਜੀ ਜਿਹੜੇ ਮਾਤਾ ਜੀ ਦੇ ਨవరਤੇ ਕੱਲ ਤੋਂ ਸ਼ੁਰੂ ਹੈ ਇਹਦੇ ਵਾਸਤੇ ਅਜਮਾਨਯੋਗ ਸਾਡੇ ਐਮਐਲਏ ਸਾਹਿਬ ਜਿੰਤਾ ਸਾਹਿਬ ਮਾਨਯੋਗ ਡੀਸੀ ਸਾਹਿਬ ਮਾਨਯੋਗ ਐਸਐਸਪੀ ਸ਼ਰਪੁਰ ਜੀ ਨੇ ਹਰ ਵਰਗ ਦਾ ਜਿਹੜਾ ਮਤਲਬ ਹਰ ਮਹਿਕਮੇ ਦੇ ਵਿਅਕਤੀ ਨੂੰ ਬੁਲਾ ਕੇ ਸਵੇਰੇ ਮੀਟਿੰਗ ਕੀਤੀ ਸੀ ਉਹਦੇ ਵਿੱਚ ਹਰ ਇੱਕ ਨੂੰ ਆਪਣੀਆਂ ਆਪਣੀਆਂ ਡਿਊਟੀਆਂ ਸਮਝਾ ਕੇ ਤੇ ਮੇਲੇ ਨੇ ਪੂਰਾ ਪ੍ਰਪੇਅਰ ਜਿਹੜਾ ਕਰ ਦਿੱਤਾ ਗਿਆ ਜੀ ਤੇ ਸਿਰਫ ਦੇਖਦੇ ਮੇਲੇ ਨੂੰ ਦੇਖਿਆ ਗਿਆ ਰਸਤੇ ਕਿਹੜਾ ਹੁੰਦਾ ਹਾਂ ਹਾਂਜੀ ਮੇਲੇ ਦੀ ਨਗਰ ਵੀ ਰੱਖਿਆ ਸੀ ਉਹਦੇ ਬਾਰੇ ਵੀ ਦੇਖੋ ਜੀ ਰਸਤੇ ਇਸ ਵਾਰੀ ਵੀ ਬਹੁਤ ਹੋਊਗਾ ਕਿਉਂਕਿ ਜਿਹੜੀ ਸੰਗਤ ਹੈ ਦਿਨ ਵਧਿਆ ਉਹ ਵੱਧ ਗਈ ਹੈ ਘਟਦੀ ਵੀ ਨਹੀਂ ਕਿਹਦੇ ਵਾਸਤੇ ਅਸੀਂ ਜਿਹੜੇ ਡਾਇਵਰਸ਼ਨ ਪੁਆਇੰਟ ਹੈ ਉਹ ਬਣਾਏ ਆ ਜਿਸ ਸਾਈਡ ਤੇ ਆਪਾਂ ਦੇਖਣਾ ਵੀ ਸੰਗਤ ਜ਼ਿਆਦਾ ਹੋ ਗਈ ਹੈ ਉਧਰੋਂ ਦੂਸਰੀ ਸਾਈਡ ਤੇ ਆਪਾਂ ਡਾਇਵਰਸ਼ਨ ਦੇ ਦੇਣ ਤਾਂ ਜੋ ਜਾਮ ਨਾ ਲੱਗੇ ਕਾਮ ਪਬਲਿਕ ਨੂੰ ਵੀ ਦਿੱਕਤ ਜਿਹੜੀ ਆ ਨਾ ਆਵੇ ਸਰ ਦੇਖਣ ਵਿੱਚ ਇਹ ਹੈ ਕਿ ਸੜਕਾਂ ਦੇ ਉੱਪਰ ਕਈ ਲੰਗਰੇ ਦੇਣ ਲਾਪਨ ਦੇ ਆ ਗਏ ਆ ਹਾਂਜੀ ਤੇ ਉਹਦੇ ਬਾਰੇ ਕੀ ਜਿਹੜਾ ਜੀ ਉਹਦੇ ਵਾਸਤੇ ਅਸੀਂ ਹੁਣ ਪਹਿਲਾਂ ਬੇਨਤੀਆਂ ਕੀਤੀਆਂ ਸੀ ਵੀ ਪੁਲਿਸ ਕੋਈ ਵੀ ਵਿਅਕਤੀ ਸੜਕ ਦੇ ਉੱਪਰ ਲੰਗਰ ਨਾ ਲਾਵੇ ਲੰਗਰ ਸੜਕ ਨੂੰ ਛੱਡ ਕੇ ਪਿੱਛੇ ਲਾਉਣ ਤਾਂ ਜੋ ਸੰਗਤ ਜਿਹੜੀ ਹੈ ਆਰਾਮ ਨਾਲ ਖੜੇ ਹੋ ਕੇ ਲੰਗਰ ਦਾ ਜਿਹੜਾ ਆਨੰਦ ਆ ਮਾਣ ਸਕੇ ਨੰਗਰ ਤਾਂ ਮੰਨਦੀ مان ਸਕਣ ਤਾਂ ਕੋਈ ਟ੍ਰੈਫਿਕ ਜਿਹੇ ਨਿਰਗ ਕੋਈ ਦੇਖਣ ਜਿਹੜਾ ਨਾ ਪਵੇ ਉਹ ਸਾਨੂੰ ਸਾਰੇ ਕਾਪਰਟ ਕਰ ਰਿਹਾ ਬਾਕੀ ਕੱਲ ਤੋਂ ਮੇਲਾ ਸ਼ੁਰੂ ਹੋ ਉਹਦੇ ਵਿੱਚ ਇਹ ਦੇਖਣਾ ਜੇ ਕੋਈ ਏਦਾਂ ਦੀ ਦਿੱਕਤ ਆਈ ਤੇ ਅਸੀਂ ਉਹਨੂੰ ਬੜੇ ਪਿਆਰ ਨਾਲ ਬੇਨਤੀ ਕਰਕੇ ਨੰਗਰ ਤੋਂ ਪਿੱਛੇ ਖੜਾ ਦੇਵਾਂਗੇ ਸਰ ਜਿਹੜੇ ਮੋਟਰਸਾਈਕਲ ਹੁਲੜਬਾਜੀ ਵਾਲੇ ਆ ਉਹਨਾਂ ਦੇ ਬਾਰੇ ਕੀ ਸੋਚ ਮੈਂ ਹੁਲੜਬਾਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਬੱਚਿਓ ਆਪਣੀਆਂ ਆਤਾਂ ਜਿਹੜੀਆਂ ਤੇ ਕਾਬੂ ਰੱਖੋ ਅਗਰ ਤੁਸੀਂ ਆਪਣੀਆਂ ਆਤਾਂ ਦੇ ਕਾਬੂ ਨਹੀਂ ਰੱਖੋਗੇ ਤੇ ਫੇਰ ਤੁਸੀਂ ਮੇਲੇ ਦਾ ਜਿਹੜਾ ਡਿਸਪਲਨ ਹੈ ਪੰਕ ਕਰਨਾ ਹੈ ਮਾਨ ਮਰਿਆ ਦਾ ਨੂੰ ਪੰਕ ਕਰਨਾ ਹੈ ਉਹ ਅਸੀਂ ਕਿਸੇ ਵੀ ਕੀਮਤ ਵਿੱਚ ਨਹੀਂ ਹੁੰਦੇ ਆਂਗੇ ਅਗਰ ਤੁਸੀਂ ਮੇਲੇ ਦੀ ਡਿਸਿਪਲਿਨ ਨੂੰ ਪੰਕ ਕਰੋਗੇ ਹੌਲੜਬਾਜੀ ਕਰੋਗੇ ਤੇ ਤੁਹਾਡੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਬਿਲਕੁਲ ਕਾਨੂੰਨ ਦੇ ਜਾਪਤੀ ਵਿੱਚ ਰਹਿ ਕੇ ਕੀਤੀ ਜਾਵੇਗੀ ਸਰ ਜੀ ਜਿਸ ਤਰ੍ਹਾਂ ਬਾਹਲੇ ਜਿਨ੍ਹਾਂ ਤੇ ਸੁਰਦਾਲੇ ਹੁੰਦੇ ਆ ਜੀ ਤੇ ਬਾਹਲੇ ਦਾ ਰਸਤਾ ਕੋਈ ਦਰਵਾਜ਼ਾ ਕੋਈ ਸ਼ੈਨ ਗੋੜ ਵਗੈਰਾ ਕੋਈ ਇਦਾਂ ਦਾ ਪ੍ਰਬੰਧ ਵੀ ਹੈਗਾ ਜੀ ਬਿਲਕੁਲ ਤੁਹਾਡਾ ਅਸਤੀ ਜੀ ਬਹੁਤ ਵਧੀਆ ਸਵਾਲ ਹੈ ਇਹਦੇ ਵਾਸਤੇ ਵਾਕਮ ਮੰਡੋਗ ਐਸਐਸਪੀ ਸ਼ਹਿਰਪੁਰ ਕੀ ਦੇ ਭੁਖਵਾਲਾ ਸੀ ਸਾਰੇ ਚੌਕ ਜਿਹੜੇ ਆ ਉਹਨਾਂ ਦੇ ਵਿੱਚ ਫਲੈਕਸ ਲਵਾ ਰਹੇ ਆ ਉਹਦੇ ਉੱਪਰ ਲਿਖਿਆ ਲਿਖ ਕੇ ਲਗਾਇਆ ਜਾ ਰਿਹਾ ਕਿ ਮਾਤਾ ਚਿੰਤਪੁਰਲੀ ਜੀ ਨੂੰ ਜਾਣ ਦਾ ਰਸਤਾ ਅਗਰ ਕਿਸੇ ਛਰਦਾਲੂ ਨੂੰ ਕੋਈ ਕੰਫਿਊਜ਼ਨ ਹੁੰਦੀ ਹੈ ਤੇ ਚੌਕ ਦੇ ਵਿੱਚ ਦੇਖ ਸਕਦਾ ਹਰ ਚੌਕ ਦੇ ਵਿੱਚ ਅਸੀਂ ਜਿਹੜੇ ਫਲੈਕਸ ਆ ਉਹ ਲਾਤੇ ਆ ਮਤਲਬ ਲੱਗਣੇ ਲਾਉਣੇ ਸ਼ੁਰੂ ਕਰਤੇ ਆ ਅਸੀਂ ਹਰ ਹਾਲਤ ਵਿੱਚ ਅੱਜ ਸ਼ਾਮ ਭਾਵੇਂ ਸਾਨੂੰ ਰਾਦੇ 10 ਵਜ ਜਾਣ 11 ਵਜ ਜਾਣ ਪਰ ਅਸੀਂ ਹਰ ਹਾਲਤ ਵਿੱਚ ਲਾ ਕੇ ਜਾਵਾਂਗੇ ਤਾਂ ਜੋ ਕੱਲ ਤੋਂ ਜਿਹੜੀ ਮਾਤਾ ਜੀ ਦੀ ਸੰਗਤ ਬਾਹਰਲੇ ਜਿਨ੍ਹਾਂ ਤੋਂ ਆ ਰਹੀ ਹੈ ਉਹਨਾਂ ਨੂੰ ਕੋਈ ਦਿੱਕਤ ਜਿਹੜੀ ਨਾ ਦੇ। ਉਹ ਜਿਹੜੇ ਪਾਲ ਭੈਣ ਵਾਲੇ ਬਹਲ ਆ ਸਵਾਲੇ ਲੈ ਕੇ ਵੀ ਜਾਂਦੇ ਦੇਖਦੇ ਪਹਿਲੇ ਸਮੇਂ ਜੀ ਜੀ ਇਹਨਾਂ ਤੇ ਵੀ ਕੋਈ ਕਰਦੇ ਉਹਨਾਂ ਨੂੰ ਅਸੀਂ ਪਹਿਲਾਂ ਇੱਕ ਸੀਰ ਜੀ ਇੱਕ ਅਵੇਰਨੈਸ ਪਾਈ ਸੀਗੀ ਬੜੇ ਅਦਬ ਦੇ ਸਤਿਕਾਰ ਨਾਲ ਬੇਨਤੀ ਕੀਤੀ ਸੀ ਕਿ ਕੋਈ ਵੀ ਦੂਸਰੇ ਜ਼ਿਲ੍ਹੇ ਵਾਲਾ ਵਿਅਕਤੀ ਜਾਂ ਸ਼ਹਾਪੁਰ ਜ਼ਿਲ੍ਹੇ ਵਾਲਾ ਵਿਅਕਤੀ ਜਿਹੜਾ ਪਾਰ ਟਰੌਣ ਵਾਲੀ ਗੱਡੀ ਵਿੱਚ ਬੈਠ ਕੇ ਮਾਤਾ ਜੀ ਦੇ ਦਰਬਾਰ ਦੇ ਵਿੱਚ ਨਾ ਜਾ ਕੇ ਕਿਉਂਕਿ ਪਾਰ ਟਰੌਣ ਵਾਲੀ ਗੱਡੀ ਦੇ ਵਿੱਚ ਸਫ਼ਰ ਆਪਾਂ ਨਹੀਂ ਕਰ ਸਕਦੇ ਉਹ ਤਕਰੀਬਨ ਸਾਰਿਆਂ ਵੱਲੋਂ ਸਾਨੂੰ ਇਹੀ ਮੈਸੇਜ ਆਇਆ ਜੀ ਠੀਕ ਹੈ ਅਸੀਂ ਨਹੀਂ ਕਰਦੇ ਪਰ ਫਿਰ ਵੀ ਜੇ ਕੋਈ ਵਿਅਕਤੀ ਕਰੇਗਾ ਤੇ ਮੈਂ ਤੇ ਇਹੀ ਚਾਹੁੰਦਾ ਕੋਈ ਨਾ ਕਰੇ ਤਾਂ ਜੋ ਅਸੀਂ ਉਹਦੇ ਐਕਸ਼ਨ ਜਿਹੜਾ ਨਾਲ ਲਈਏ ਫਿਰ ਤੁਹਾਡੇ ਸਾਹਮਣੇ ਸਾਰਿਆਂ ਨੂੰ ਬੇਨਤੀ ਹੈ ਕਿ ਪਲੀਜ਼ ਆਪਣੀਆਂ ਬੱਸਾਂ ਵਜ਼ਰਾ ਕਰਕੇ ਆਓ ਜਿਹਦੇ ਵਿੱਚ ਤੁਸੀਂ ਸੀਟ ਦੇ ਬੈਠ ਕੇ ਆਰਾਮ ਨਾਲ ਆਓ ਤਿਹ ਰਾਮਨਾਲ ਜਾਓ ਭਾਰ ਘੋਣ ਵਾਲੇ ਵਹੀਕਲ ਦੇ ਵਿੱਚ ਬੈਠ ਕੇ ਨਾਓ